ਦੇਖੋ ਜੀ, ਦੀਪਜੋਤ ਹੋ ਰਿਹਾ ਸਕੂਲ ਨੂੰ ਤਿਆਰ, ਪੱਗ ਦੀ ਕਰ ਰਿਹਾ ਪੂਣੀ। ਕਹਿੰਦਾ ਮੰਮਾ ਮੇਰੇ ਨਾਲ ਪੂਣੀ ਕਰਾ ਦਿਓ। ਸੋ ਆ ਇਧਰੋਂ ਪੱਗ ਵਿਚਾਲਿਓਂ ਗਈ ਪੁੱਤ। ਹਾਂ ਹਾਂ ਇਕੱਠੀ ਕਰਦਾ ਹਾਂ। ਇਹ ਵਿਚਾਰੇ ਦੀ ਉਂਗਲ ਤੇ ਵੱਜੀ ਆ ਸੱਟ, ਬਾਹਰ ਚ ਉਂਗਲ ਆ ਗਈ ਸੀ, ਪਰ ਫੇਰ ਵੀ ਇਹਨੂੰ ਜਿਹੜਾ ਪੱਗ ਦਾ ਜਿਹੜਾ ਸ਼ੌਂਕ ਆ ਨਾ, ਬਹੁਤ ਜ਼ਿਆਦਾ ਮੇਰੇ ਬੇਟੇ ਨੂੰ। ਮੈਂ ਆਪਦੇ ਆਪ ਨੂੰ ਇਸ ਲਈ ਬਹੁਤ ਕਰਮਾਂ ਵਾਲੀ ਮਾਂ ਮੰਨਦੀ ਹਾਂ ਕਿ ਮੇਰੇ ਪੁੱਤ ਨੂੰ ਪੱਗ ਦੇ ਨਾਲ ਪਿਆਰ ਆ। ਸਕੂਲੇ ਭਲਾ ਔਖਾ ਹੋ ਕੇ ਬੰਨ੍ਹ ਕੇ ਜਾਵੇ, ਪਰ ਦੀਪਜੋਤ ਪੱਗ ਜ਼ਰੂਰ ਬੰਨ੍ਹ ਕੇ ਜਾਂਦਾ। ਹੁਣ ਲੜਾਈ ਪੈਂਦੀ ਆ ਰੋਜ਼ ਸਾਡੇ ਘਰੇ ਸੁਬਾਹ ਵੀ ਮੰਮਾ ਵਾਈਟ ਪੱਗ ਆ ਜਿਹੜੀ ਉਹ ਵੀ ਲੈ ਕੇ ਦੇ, ਤੇ ਮੈਂ ਕਹਿੰਦੀ ਆ ਵੀ ਤੂੰ ਗਰਾਊਂਡ ਜਾਂਦਾ ਤੇ ਉੱਥੇ ਖਰਾਬ ਕਰ ਲਏਗਾ। ਤੇ ਸੋ ਦੇਖੋ ਦੀਪਜੋਤ ਕਿਵੇਂ ਲੱਗਾ ਪਿਆ, ਤੇ ਇਹ ਹੁਣ ਪੱਗ ਬੰਨੂਗਾ। ਪੱਗ ਬੰਨ੍ਹ ਕੇ ਸਾਡਾ ਛੋਟਾ ਸਰਦਾਰ ਸਾਹਿਬ ਜਾਊਗਾ ਸਕੂਲ। ਆ ਪੁੱਤ ਫੜ ਲਾ, ਕਰ ਲਾ ਰੋਲ। ਤੇ ਇਹ ਜਾਊਗਾ ਸਕੂਲ ਨੂੰ, ਤਿਆਰ ਹੋ ਰਿਹਾ। ਸੋ ਦੇਖੀ ਜਾਂਦੀ ਆ ਵੀ ਹੁਣ ਦੀਪ ਦੀ ਪੱਗ ਦੀ ਪੂਣੀ ਹੁੰਦੀ ਆ ਸਹੀ ਜਾਂ ਨਹੀਂ। ਹਾਂ, ਵੈਰੀ ਗੁੱਡ, ਵੈਰੀ ਗੁੱਡ। ਚਲੋ, ਹਾਂ ਹਾਂ ਹਾਂ, ਤੁਰਿਆ ਆਓ, ਤੁਰਿਆ ਆਓ ਅੱਗੇ ਨੂੰ। ਤੇ ਸੋ ਸਾਨੂੰ ਸਾਰਿਆਂ ਨੂੰ ਆਪਦੇ ਬੱਚਿਆਂ ਨੂੰ ਸਮਝਾਉਣਾ ਚਾਹੀਦਾ ਕਿ ਪੱਗ ਜ਼ਰੂਰ ਬੰਨੋ। ਜਿਹਦੇ ਸਿਰ 'ਤੇ ਦਸਤਾਰ ਆ ਨਾ, ਉਹਦਾ ਰੁਤਬਾ ਸਾਡੇ ਸਮਾਜ 'ਚ ਬਹੁਤ ਉੱਚਾ। ਸੋ ਸਾਰਿਆਂ ਨੂੰ ਆਪਦੇ ਬੱਚਿਆਂ ਨੂੰ ਪੱਗ ਬੰਨ੍ਹਣੀ ਸਿਖਾਉਣੀ ਚਾਹੀਦੀ ਹੈ। ਦੀਪਜੋਤ ਬੜਾ ਛੋਟਾ ਜਿਹਾ ਹੁੰਦਾ ਸੀ ਜਦੋਂ ਤੋਂ ਪੱਗ ਬਣਾਉਣ ਲੱਗ ਗਿਆ ਸੀ ਮੇਰੇ।